Jaito ਦੇ ਸ਼੍ਰੀ ਰਾਮਾਕ੍ਰਿਸ਼ਨਾ ਡਰਾਮਾਟਿਕ ਕਲੱਬ ਵੱਲੋਂ ramleela ਦਾ ਮੰਚਨ ਉੱਨੀ ਸਤੰਬਰ ਤੋਂ ਕੀਤਾ ਜਾਏਗਾ। ਇਸ ਬਾਰੇ ਜਾਣਕਾਰੀ ਦੇਣ ਲਈ ਅੱਜ ਪ੍ਰਬੰਧਕਾਂ ਨੇ ਇੱਕ ਪ੍ਰੈਸ ਵਾਰਤਾ ਕੀਤੀ, ਜਿਸ ਦੇ ਵਿੱਚ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ। ਪ੍ਰਬੰਧਕਾਂ ਨੇ ਦੱਸਿਆ ਕਿ ਉੱਨੀ ਸਤੰਬਰ ਤੋਂ ramleela ਦਾ ਮੰਚਨ ਕੀਤਾ ਜਾਏਗਾ ਤੇ ਵੱਖ-ਵੱਖ ਨਾਇਕਾਂ ਨੂੰ ਖੂਬਸੂਰਤੀ ਨਾਲ ਪੇਸ਼ ਕਰਨ ਲਈ ਕਲਾਕਾਰਾਂ ਨੇ ਕਾਫੀ ਮਿਹਨਤ ਕੀਤੀ ਹੈ।
ramleela ਦੋ ਹਜ਼ਾਰ ਪੱਚੀ ਦਾ ਆਗਾਜ਼ ਬੜੀ ਹੀ ਸ਼ਰਧਾ ਤੇ ਸ਼ਾਨੋ ਸ਼ੌਕਤ ਨਾਲ ਸ਼ੁਰੂ ਕੀਤੀ ਜਾ ਰਹੀ ਹੈ। ਇਹ ਜੋ ਸਾਡੀ ramleela ਦੀ ਪਰੰਪਰਾ ਹੈ, ਤਕਰੀਬਨ ਸੌ ਸਾਲ ਪੁਰਾਣੀ ਪਰੰਪਰਾ ਹੈ ਜੀ। ਇਸ ਨੂੰ ਸਾਡੇ ਬਜ਼ੁਰਗ ਪੀੜ੍ਹੀ ਦਰ ਪੀੜ੍ਹੀ ਅੱਗੇ ਤੁਰੀ ਆ ਰਹੀ ਹੈ। ਅਸੀਂ ਵੀ ਉਹਨਾਂ ਆਪਣੇ ਬਜ਼ੁਰਗਾਂ ਦੇ ਪਦ ਚਿੰਨ੍ਹ 'ਤੇ bhagwanshriram ਜੀ ਦੇ ਜੀਵਨ 'ਤੇ ਆਧਾਰਿਤ ramayan, ਜੋ ਕਿ ਸ਼੍ਰੀ ਜਸਵੰਤ ਸਿੰਘ ਜੀ ਦੀ ਲਿਖੀ ਹੋਈ ramayan ਨੂੰ ਅਸੀਂ ਮੰਚਨ ਕਰਦੇ ਹਾਂ। ਔਰ ਸਾਡਾ ramleela ਦਾ ਕਰਨ ਦਾ ਮੰਤਵ ਵੀ ਇਹ ਹੈ ਕਿ ਸਾਡਾ ਸਮਾਜ, ਸਾਡੇ ਆਉਣ ਵਾਲੇ ਬੱਚੇ ਆਪਣੇ ਧਰਮ ਨਾਲ ਜੁੜਨ, ਸ਼੍ਰੀ bhagwanshriram ਜੀ ਦੀਆਂ ਜੋ ਸੰਦੇਸ਼ ਉਹਨਾਂ ਨੇ ramayan ਮਾਧਿਅਮ ਦਿੱਤਾ ਹੈ ਉਹ ਘਰ ਘਰ ਪਹੁੰਚਾਈਏ। ਇੱਕ ਇਹਦੇ 'ਚ ਆਪ ਜੀ ਨੂੰ ਹੋਰ ਵੀ ਅਸੀਂ ਦੱਸੀਏ ਕਿ ਅਸੀਂ ਪਿਛਲੇ ਤਿੰਨ ਸਾਲਾਂ ਤੋਂ ਅੰਮ੍ਰਿਤਸਰ ਤੋਂ ਸ਼੍ਰੀ ਰਾਮ ਤੀਰਥ, ਜਿੱਥੇ ਭਗਵਾਨ ਸ਼੍ਰੀ ਵਾਲਮੀਕ ਜੀ ਦਾ ਸਥਾਨ ਹੈ, ਉੱਥੋਂ ਜੋਤ ਲੈ ਕੇ ਆਉਂਦੇ ਹਾਂ ਜੀ। ਔਰ ਬੜੀ ਸ਼ਰਧਾ ਭਾਵਨਾ ਨਾਲ ਜੋਤ ਉਹ ਇੱਥੇ ਸਟੇਜ ਦੇ ਉੱਪਰ ਵਿਰਾਜਮਾਨ ਕਰੀ ਦੀ ਹੈ ਅਤੇ ਉਸ ਤੋਂ ਬਾਅਦ ਉਹ ਜੋਤ ਜਿਹੜੀ ਆ ਆਪਣੇ ਭਗਵਾਨ ਵਾਲਮੀਕੀ ਜੀ ਦਾ ਮੰਦਿਰ ਰੇਲਵੇ ਫਾਟਕ ਮੁਕਤਸਰ ਰੋਡ 'ਤੇ ਹੈ, ਉੱਥੇ ਜੋਤ ਨੂੰ ਵਿਰਾਮ ਦਿੱਤਾ ਜਾਂਦਾ ਜੀ। ਅਸੀਂ ਆਪਣੇ ਵੱਲੋਂ ਪੂਰਨ ਪ੍ਰਯਾਸ ਕਰਾਂਗੇ ਕਿ ਆਪ ਜੀ ਨੂੰ ਬਹੁਤ ਹੀ ਵਧੀਆ ਮੰਚਨ ਕਰਕੇ ਦਈਏ। ਇੱਕ ਇਸ ਵਾਰ ਸਾਡਾ ਮਹਿਲਾਵਾਂ ਵਾਸਤੇ ਬੈਠਣ ਦਾ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਜੀ। ਸੋਫਿਆਂ ਦਾ ਵੀ ਪ੍ਰਬੰਧ ਹੈ, ਕੁਰਸੀਆਂ ਦਾ ਵੀ ਪ੍ਰਬੰਧ ਹੈ ਅਤੇ ਜੋ ਦੁਸਹਿਰਾ ਹੈਗਾ ਉਹ ਵੀ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਏਗਾ, ਅਗਰ ਜੇ ਸਾਨੂੰ ਪ੍ਰਸ਼ਾਸਨ ਮਨਜ਼ੂਰੀ ਦਿੰਦਾ ਜੀ।
ਸਾਡੇ ਵਾਸਤੇ ਬਹੁਤ ਸੁਭਾਗਿਆ ਦੀ ਗੱਲ ਹੈ ਜੀ ਵੀ ਅਸੀਂ ਉਸ ਪ੍ਰਧਾਨ ਦੀ ਪ੍ਰਧਾਨਗੀ ਦੇ ਵਿੱਚ ਪ੍ਰਧਾਨ ਜੋ ramleela ਅਸੀਂ ਕਰਨ ਜਾ ਰਹੇ ਹਾਂ, ਜਿਨ੍ਹਾਂ ਦੇ ਪਿਤਾ ਜੀ ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਇੱਥੇ ਮਹਾਰਾਜਾ ਦਸ਼ਰਥ ਦਾ ਰੋਲ ਕਰਦੇ ਹੁੰਦੇ ਸੀ। ਉਸ ਤੋਂ ਬਾਅਦ ਉਹਨਾਂ ਨੇ ਬਹੁਤ ਹੋਰ ਵੀ ਰੋਲ ਕੀਤੇ।
ਮੇਰੀ ਮੁਰਾਦ ਸਾਡੇ ਪ੍ਰਧਾਨ ਮਾਨਕ ਸ਼ਾਹ ਦੀ ਜੀ, ਜੋ ਕਿ ਬਹੁਤ ਹੀ ਮਿਹਨਤ ਕਰ ਰਹੇ ਹੈ ਜੀ। ਨਾਲ ਹੀ ਸਾਡੇ ਪੀ ਆਰ ਓ ਸਾਹਿਬ ਲੂੰਬਾ ਜੀ, ਜੋ ਕਿ ਖਬਰਾਂ ਦੇ ਮਾਧਿਅਮ ਨਾਲ ramleela ਦਾ ਪ੍ਰਚਾਰ ਕਰ ਰਹੇ ਹੈ। ਸ਼੍ਰੀ ਸੋਨੂ ਵਰਮਾ ਜੀ ਦੀ ਯੋਗ ਅਗਵਾਈ ਦੇ ਵਿੱਚ ਹਰ ਰੋਜ਼ ਰਾਤ ਨੂੰ ਰਿਹਰਸਲ ਹੁੰਦੀ ਹੈ ਜੀ, ਔਰ ਉਹਨਾਂ ਨੇ ਜੋ ਨਵੇਂ ਨਵੇਂ ਪਾਤਰ ਹੈ ਉਹ ਤਿਆਰ ਕੀਤੇ ਹੈ ਜੀ।
ਤੁਹਾਨੂੰ ਮੇਰੇ ਤੋਂ ਪਹਿਲਾਂ ਸਾਡੇ ਪ੍ਰਧਾਨ ਜੀ ਨੇ ਸਾਰੀ ਡਿਟੇਲ 'ਚ ਦੱਸ ਹੀ ਦਿੱਤੀ ਹੈ। ਸ਼੍ਰੀ ਰਾਮਾਕ੍ਰਿਸ਼ਨ ਡਰਾਮੈਟਿਕ ਕਲੱਬ ਲਗਭਗ ਸੌ ਸਾਲ ਪੁਰਾਣੀ ਆਪਣੀ ਕਲੱਬ ਹੈ, ਜਿਸ ਦੇ ਵਿੱਚ ਸਾਡੇ ਬਜ਼ੁਰਗਾਂ ਨੇ ਬੜੀ ਮਿਹਨਤ ਕਰਕੇ ਅੱਜ ਇਹ ਸਟੇਜ ਖੜ੍ਹੀ ਕੀਤੀ ਹੈ। ਗੋਪਾਲ ਜਿੰਦਲ ਜੀ ਦੀ ਮਿਹਨਤ ਨਾਲ ਇਹ ਸਟੇਜ ਬਣੀ ਹੈ। ਔਰ ਮੰਡੀ ਨਿਵਾਸੀਆਂ ਨੂੰ ਮੈਂ ਬੇਨਤੀ ਕਰੂੰਗਾ ਇਸ ਤੁਹਾਡੇ ਮਾਧਿਅਮ ਨਾਲ, ਸਾਰੇ ਪ੍ਰੈਸ ਦੇ ਮਾਧਿਅਮ ਨਾਲ, ਕਿ ਵੱਧ ਤੋਂ ਵੱਧ ਸੰਖਿਆ ਦੇ ਵਿੱਚ ramleela ਦੇਖਣ ਆਉਣ, ਕਿਉਂਕਿ ਜਿਹੜਾ ਆਉਣ ਵਾਲਾ ਸਮਾਂ ਆਪਣੇ ਬੱਚਿਆਂ ਨੂੰ ਆਪਣੀ ਸੰਸਕ੍ਰਿਤੀ ਨਾਲ ਜੋੜਨਾ ਬਹੁਤ ਜ਼ਰੂਰੀ ਹੈਗਾ। ਜੋ ਅੱਜ ਕੱਲ੍ਹ ਲੱਚਰਤਾ ਫੈਲ ਰਹੀ ਹੈ ਜਾਂ ਪੱਛਮ ਸੱਭਿਅਤਾ ਦਾ ਜਿਹੜਾ ਬਹੁਤ ਜ਼ਿਆਦਾ ਅੱਜ ਕੱਲ੍ਹ ਬੱਚਿਆਂ ਦਾ ਝੁਕਾਅ ਉੱਧਰ ਜਾ ਰਿਹਾ ਹੈਗਾ, ਉਸ ਤੋਂ ਦੂਰ ਕਰਨ ਵਾਸਤੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਰਾਮ ਦੇ ਵਿੱਚ ਰਾਮ ਜੀ ਦਾ ਕੀ ਰੋਲ ਸੀਗਾ ਔਰ ਰਾਮ ਜੀ ਨੇ ਕੀ ਕੀਤਾ। ਔਰ ਰਾਮ ਤੋਂ ਰਾਮ ਨਾਲ ਹੀ ਆਪਣੇ ਘਰ ਤੋਂ ਲੀਲਾ ਚੱਲਦੀ ਹੈ ਸਭ ਦੇ ਸਭ ਦੇ ਘਰੀ। ਆਪਾਂ ਸੋਚਦੇ ਹਾਂ ਭਗਵਾਨ ਰਾਮ ਵਰਗਾ ਭਰਾ ਹੋਵੇ ਸਾਡਾ, ਸੀਤਾ ਮਾਤਾ ਵਰਗੀ ਸਾਡੀ ਭਰਜਾਈ ਹੋਵੇ, ਲਕਸ਼ਮਣ ਜਿਹਾ ਛੋਟਾ ਭਾਈ ਹੋਵੇ ਔਰ ਦਸ਼ਰਥ ਜੈਸਾ ਬਾਪ ਹੋਏ, ਜਿਸ ਨੇ ਆਪਣਾ ਵਚਨ ਪੁਗਾਇਆ ਆਪਦੇ ਬੇਟੇ ਨੂੰ ਵਨਾਂ ਦੇ ਵਿੱਚ ਭੇਜਣ ਵਾਸਤੇ, ਜੋ ਰਾਣੀ ਨਾਲ ਉਹਨੇ ਵਚਨ ਕੀਤਾ ਸੀਗਾ। ਤੇ ਸਾਰੇ ਮੰਡੀ ਨਿਵਾਸੀਆਂ ਨੂੰ ਬੇਨਤੀ ਕਰਦੇ, ਤੁਹਾਡੇ ਬੈਠਣ ਲਈ ਅਸੀਂ ਬਹੁਤ ਵਧੀਆ ਵਿਵਸਥਾ ਕੀਤੀ ਹੋਈ ਹੈ। ਕੁਰਸੀਆਂ ਵੀ ਲੱਗਣਗੀਆਂ ਔਰ ਨੀਚੇ ਬੈਠਣ ਦੀ ਵਿਵਸਥਾ ਹੈਗੀ, ਉਹ ਸੋਫੇ ਵੀ ਲਗਾਏ ਜਾਣਗੇ। ਔਰ ਜਿਹੜੀ ਗੱਲ ਤੁਸੀਂ ਦੁਸਹਿਰੇ ਦੀ ਗੱਲ ਕਰ ਰਹੇ ਸੀ, ਦੁਸਹਿਰਾ ਤਾਂ ਆਪਾਂ ਹਰ ਸਾਲ ਬਣਾਉਂਦੇ ਹਾਂ ਤੇ ਸਾਡੀ ਕੋਸ਼ਿਸ਼ ਹੈਗੀ ਵੀ ਦੁਸਹਿਰਾ ਬਣੇ, ਲੇਕਿਨ ਅਗਰ ਸਰਕਾਰ ਸਾਨੂੰ ਇਜਾਜ਼ਤ ਦਊਗੀ ਤਾਂ ਦੁਸਹਿਰਾ ਬਣਾਉਣ ਦੀ ਤਾਂ ਸੌ ਪਰਸੈਂਟ ਬਣਾਵਾਂਗੇ ਅਸੀਂ ਦੁਸਹਿਰਾ, ਉਹ 'ਚ ਕੋਈ ਕਮੀ ਨਹੀਂ ਰਹੂਗੀ। ਜਿਸ ਤਰ੍ਹਾਂ ਪਹਿਲਾਂ ਬਣਦਾ ਰਿਹਾ ਉਸੇ ਤਰ੍ਹਾਂ ਬਣੂਗਾ।